Dallewal ਸਾਹਿਬ, ਕੀ ਮੀਟਿੰਗ ਦੇ ਵਿੱਚ ਸਿੱਟਾ ਨਿਕਲਿਆ ਹੈਗਾ ਅੱਜ ਦੀ ਜਿਹੜੀ ਹੋਈ ਹੈ?
ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ। ਉਹ ਟਾਈਮ ਮੰਗ ਰਹੇ ਨੇ, ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਸਾਡੇ ਕੋਲੇ ਟਾਈਮ ਦੇਣ ਦਾ ਸਮਾਂ ਨਹੀਂ ਹੈ। ਕਿ ਦੇਖੋ, ਵਿਸ਼ਵਾਸ ਕਿੰਨੀ ਕੁ ਵਾਰੀ ਕਰਾਂਗੇ? ਇੱਕ ਵਾਰੀ ਵਿਸ਼ਵਾਸ ਕੀਤਾ ਅਸੀਂ, ਉਹ ਵਿਸ਼ਵਾਸ ਤੋੜਿਆ ਹੈ। ਸਾਡਾ ਪਰਪਸ ਸਾਡੇ ਨੌਜਵਾਨਾਂ ਨੂੰ ਰਿਹਾ ਕਰਾਉਣਾ ਹੈ, ਨਾ ਕਿ ਸਾਡਾ ਪਰਪਸ ਕਿਸੇ ਤਰ੍ਹਾਂ ਦਾ ਇਹ ਹੈ ਕਿ ਵੀ ਅਸੀਂ ਰੇਲਾਂ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ, ਸਾਡਾ ਕੋਈ ਨਿਸ਼ਾਨਾ ਨਹੀਂ ਹੈ।
ਸੋ ਕਿਸਾਨ ਜਿਹੜੇ ਆਗੂ ਆਪਣੇ ਸਾਥੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਜਿਹੜਾ ਕਿ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਡਟੇ ਹੋਏ ਨੇ। ਹਾਲਾਂਕਿ ਪਹਿਲਾਂ ਵੀ ਉਹ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਚੁੱਕੇ ਸਨ ਕਿ ਉਹਨਾਂ ਦੇ ਸਾਥੀ ਰਿਹਾ ਕੀਤੇ ਜਾਣ, ਪਰ ਹਲੇ ਤੱਕ ਉਹਨਾਂ ਦੀ ਜਿਹੜੀ ਇਸ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਜਿਹੜਾ ਕਿ ਤੈਅ ਰਣਨੀਤੀ ਦੇ ਮੁਤਾਬਕ ਕਿਸਾਨਾਂ ਦੇ ਵੱਲੋਂ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਧਰਨਾ ਲਗਾਇਆ ਗਿਆ, ਮੋਰਚਾ ਖੋਲ੍ਹਿਆ ਗਿਆ, ਟਰੈਕ ਜਾਮ ਕੀਤੇ ਗਏ ਨੇ ਅਤੇ ਇਸੇ ਵਿਚਾਲੇ ਜਿਹੜੇ ਕਿ ਵੱਖ-ਵੱਖ ਜਿਹੜੇ ਕਿ ਡਿਪਾਰਟਮੈਂਟਸ ਦੇ ਆਫੀਸਰ ਸਨ, ਉਹਨਾਂ ਦੇ ਵੱਲੋਂ ਕਿਸਾਨ ਆਗੂਆਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਜਿਹੜੀ ਇਹ ਮੀਟਿੰਗ ਵੀ ਚੱਲੀ ਹੈਗੀ ਹੈ, ਪਰ ਮੀਟਿੰਗ ਦਾ ਜਿਹੜਾ ਸਿੱਟਾ ਹੈ ਉਹ ਬੇਨਤੀਜਾ ਰਿਹਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕੁਝ ਹੋਰ ਟਾਈਮ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਇਸ ਮੁੱਦੇ ਨੂੰ ਉੱਚ ਅਧਿਕਾਰੀਆਂ ਤੱਕ, ਸਰਕਾਰ ਤੱਕ ਪਹੁੰਚਾ ਕੇ ਇਸ ਮਸਲੇ ਨੂੰ ਸੌਰਟ ਆਊਟ ਕੀਤਾ ਜਾ ਸਕੇ। ਪਰ ਕਾਫੀ ਲੰਮਾ ਸਮਾਂ ਇਹ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਮੀਟਿੰਗ ਚੱਲੀ ਹੈ, ਪਰ ਕੋਈ ਨਤੀਜਾ ਨਹੀਂ ਨਿਕਲਿਆ ਅਤੇ ਜਗਜੀਤ ਸਿੰਘ Dallewal ਜਿਹੜੇ ਕਿ ਇਸ ਮੋਰਚੇ ਦੀ ਅਗਵਾਈ ਕਰ ਰਹੇ ਹੈਗੇ ਨੇ, Shambhu Border ਦੇ ਉੱਪਰ ਜਿਹੜਾ ਕਿ ਇਹ ਧਰਨਾ ਲੱਗਿਆ, ਰੇਲਵੇ ਟਰੈਕ ਦੇ ਉੱਪਰ ਕਿਸਾਨ ਡਟੇ ਹੋਏ ਨੇ। ਸੋ ਇਸ ਨੂੰ ਲੈ ਕੇ ਜਿਹੜਾ ਕਿ ਮੀਟਿੰਗ ਹੋਈ ਹੈ, ਪਰ ਕੋਈ ਸਿੱਟਾ ਨਾ ਨਿਕਲਣ ਨੂੰ ਲੈ ਕੇ ਉਹਨਾਂ ਨੇ ਰੋਸ ਜ਼ਾਹਰ ਕੀਤਾ ਤੇ ਉਹਨਾਂ ਮੰਗ ਕੀਤੀ ਹੈ। Dallewal ਸਾਹਿਬ, ਅੱਜ ਜਿਹੜੀ ਮੀਟਿੰਗ ਵੀ ਕਾਫੀ ਲੰਮੀ ਚੱਲੀ ਹੈ, ਕੀ ਨਤੀਜਾ ਨਿਕਲਿਆ ਹੁਣ ਇਹਦਾ? ਸੋ Dallewal ਸਾਹਿਬ, ਕੀ ਮੀਟਿੰਗ ਦੇ ਵਿੱਚ ਸਿੱਟਾ ਨਿਕਲਿਆ ਹੈਗਾ ਅੱਜ ਦੀ ਜਿਹੜੀ ਹੋਈ ਹੈ?
ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ। ਉਹ ਟਾਈਮ ਮੰਗ ਰਹੇ ਨੇ, ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਸਾਡੇ ਕੋਲੇ ਟਾਈਮ ਦੇਣ ਦਾ ਸਮਾਂ ਨਹੀਂ ਹੈ। ਸਾਡਾ ਇੱਕ ਨੌਜਵਾਨ ਮਰਨ ਵਰਤ ਤੇ ਬੈਠਾ ਹੈ, ਉਹਨੂੰ ਰਿਹਾ ਕਰਾਉਣਾ ਸਾਡੇ ਲਈ ਮਤਲਬ ਪ੍ਰਾਇਓਰਟੀ ਹੈ।
ਹਾਲਾਂਕਿ ਪਹਿਲਾਂ ਵੀ ਅਲਟੀਮੇਟਮ ਦਿੱਤਾ ਗਿਆ ਸੀ, ਸਮਾਂ ਤਾਂ ਪਹਿਲਾਂ ਵੀ ਦਿੱਤਾ ਗਿਆ ਸੀ, ਹੁਣ ਫਿਰ ਤੋਂ ਜਿਹੜਾ ਕਿ ਅਧਿਕਾਰੀਆਂ ਵੱਲੋਂ ਸਮਾਂ ਮੰਗਿਆ ਜਾ ਰਿਹਾ।
ਹਾਂ, ਉਹ ਤਾਂ ਹੀ ਤਾਂ ਹੁਣ ਸਮਾਂ ਦਿੱਤਾ ਨਹੀਂ ਜਾ ਰਿਹਾ ਕਿ ਦੇਖੋ, ਵਿਸ਼ਵਾਸ ਕਿੰਨੀ ਕੁ ਵਾਰੀ ਕਰਾਂਗੇ? ਇੱਕ ਵਾਰੀ ਵਿਸ਼ਵਾਸ ਕੀਤਾ ਅਸੀਂ, ਉਹ ਵਿਸ਼ਵਾਸ ਤੋੜਿਆ ਹੈ। ਜੇ ਪਹਿਲਾਂ ਵਾਲਾ ਵਿਸ਼ਵਾਸ ਤੋੜਿਆ ਗਿਆ ਹੈ, ਤਾਂ ਦੁਬਾਰਾ ਵਿਸ਼ਵਾਸ ਨੂੰ ਕਿਵੇਂ ਲੋਕ ਮਤਲਬ ਉਸ ਵਿਸ਼ਵਾਸ ਦੇ ਉੱਤੇ ਵਿਸ਼ਵਾਸ ਕਰਨਗੇ?
ਹੁਣ ਜਿਹੜਾ ਕਿ ਮੋਰਚਾ ਇੱਥੇ ਹੀ ਡਟਿਆ ਰਹੂਗਾ ਜਾਂ ਫਿਰ ਸ਼ੰਭੂ ਜਾਂ ਖਨੌਰੀ ਬਾਰਡਰ ਤੇ ਜਿੱਦਾਂ ਪਹਿਲਾਂ ਸੀ ਉੱਧਰ?
ਨਹੀਂ, ਜਿਹੜਾ ਮੋਰਚਾ ਸ਼ੰਭੂ ਵੀ ਚੱਲ ਰਿਹਾ, ਖਨੌਰੀ ਵੀ ਚੱਲ ਰਿਹਾ, ਇੱਥੇ ਵੀ ਚੱਲ ਰਿਹਾ ਹੈ। ਸਾਡਾ ਪਰਪਸ ਸਾਡੇ ਨੌਜਵਾਨਾਂ ਨੂੰ ਰਿਹਾ ਕਰਾਉਣਾ ਹੈ, ਨਾ ਕਿ ਸਾਡਾ ਪਰਪਸ ਕਿਸੇ ਤਰ੍ਹਾਂ ਦਾ ਇਹ ਹੈ ਕਿ ਵੀ ਅਸੀਂ ਰੇਲਾਂ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ, ਸਾਡਾ ਕੋਈ ਨਿਸ਼ਾਨਾ ਨਹੀਂ ਹੈ। ਸਾਡੇ ਉਹ ਨੌਜਵਾਨਾਂ ਨੂੰ ਰਿਹਾ ਕਰਨ ਔਰ ਜਦੋਂ ਰਿਹਾ ਕਰ ਦੇਣਗੇ, ਉਸੇ ਵੇਲੇ ਮਤਲਬ ਅਸੀਂ ਆਪਦਾ ਇੱਥੋਂ ਉੱਠ ਕੇ ਆਪਦੇ ਉਹਨਾਂ ਕੈਂਪਾਂ ਦੇ ਵਿੱਚ ਚਲੇ
ਮੀਟਿੰਗ ਦੇ ਵਿੱਚ ਇਕੱਲੇ ਪੰਜਾਬ ਦੇ ਜਿਹੜੇ ਆਫੀਸਰ ਸ਼ਾਮਲ ਹੋਏ ਜਾਂ ਹਰਿਆਣਾ ਤੋਂ ਵੀ ਜਿਹੜੇ?
ਨਹੀਂ, ਹਜੇ ਇਕੱਲੇ ਪੰਜਾਬ ਵਾਲੇ ਆਏ ਨੇ। ਪੰਜਾਬ ਵਾਲਿਆਂ ਦਾ ਪਰਪਸ ਜਿਹੜਾ ਹੁੰਦਾ ਹੈ ਕਿ ਉਹਨਾਂ ਦੇ ਏਰੀਏ ਦੇ ਵਿੱਚ ਪੈਂਦਾ ਹੈ, ਉਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਮਤਲਬ ਟਰੈਕ ਨੂੰ ਕਿਵੇਂ ਖਾਲੀ ਕਰਾਇਆ ਜਾ ਸਕੇ। ਉਹ ਬਸ ਉਹ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ, ਟਾਈਮ ਮੰਗਦੇ ਨੇ, ਲੇਕਿਨ ਟਾਈਮ ਦੇਣ ਦੀ ਸਥਿਤੀ 'ਚ ਅਸੀਂ ਨਹੀਂ ਹਾਂ।
ਜੀ। ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਕਿ ਐਮਐਸਪੀ ਦੀ ਮੰਗ ਲਗਾਤਾਰ ਉੱਠ ਰਹੀ ਹੈ, ਪਹਿਲੇ ਵੀ ਭਰੋਸਾ ਦਿੱਤਾ ਗਿਆ ਸੀ, ਪਰ ਹਲੇ ਤੱਕ ਉਹ ਮੰਗ ਪੂਰੀ ਨਹੀਂ ਹੋਈ।
ਦੇਖੋ, ਮੈਂ ਫਿਰ ਇੱਕ ਬੇਨਤੀ ਕਰਾਂ, ਆਹ ਜਿਹੜਾ ਜਿੱਥੇ ਅਸੀਂ ਅੱਜ ਬੈਠੇ ਹਾਂ, ਇਹ ਨੌਜਵਾਨਾਂ ਦੀ ਰਿਹਾਈ ਨੂੰ ਲੈ ਕੇ ਹੈ। ਐਮਐਸਪੀ ਵਾਲਾ ਮੋਰਚਾ ਸਾਡਾ ਉਹ ਚੱਲ ਰਿਹਾ ਹੈ, ਉਹ ਸਾਡਾ ਉੱਥੇ ਐਜ਼ it is ਜਾਰੀ ਰਹੇਗਾ।
ਸੋ ਬਾਕੀ ਜਿਹੜਾ ਕਿ ਅੱਜ ਦਾ ਇਹ ਮੋਰਚਾ ਲੱਗਿਆ ਹੋਇਆ, ਦੇਖ ਸਕਦੇ ਹੋ ਤਸਵੀਰਾਂ ਕਿ ਕਿੱਡਾ ਵੱਡਾ ਇਕੱਠ ਹੈਗਾ ਆ। ਰੇਲਵੇ ਟਰੈਕ ਦੇ ਉੱਪਰ ਜਿਹੜੇ ਕਿਸਾਨ ਡਟੇ ਹੋਏ ਨੇ, ਜਿਹੜੇ ਸਾਥੀ ਮੋਹਾਲੀ ਦੇ ਵਿੱਚ ਹਰਿਆਣਾ ਪੁਲਿਸ ਦੇ ਵੱਲੋਂ ਦਾਖਲ ਕੀਤੇ ਗਏ ਸਨ, ਹਰਿਆਣਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈਗੇ ਨੇ, ਉਹਨਾਂ ਸਾਥੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਜਿਹੜਾ ਮੋਰਚਾ ਲੱਗਿਆ ਹੋਇਆ। ਹਾਲਾਂਕਿ ਅਧਿਕਾਰੀਆਂ ਦੇ ਨਾਲ ਪੰਜਾਬ ਦੇ ਜਿਹੜੇ ਆਫੀਸਰ ਨੇ, ਭਾਵੇਂ ਉਹ ਪੁਲਿਸ ਡਿਪਾਰਟਮੈਂਟ ਦੇ ਹੋਣ, ਰੇਲਵੇ ਸਟੇਸ਼ਨ ਦੇ ਉੱਪਰ ਜਿਹੜੇ ਅਫਸਰ ਹੋਣ, ਰੇਲਵੇ ਡਿਪਾਰਟਮੈਂਟ ਦੇ ਅਫਸਰ, ਉਹਨਾਂ ਨਾਲ ਮੀਟਿੰਗ ਵੀ ਹੋਈ ਹੈ, ਪਰ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਅਤੇ ਇਸ ਤੋਂ ਬਾਅਦ ਜਗਜੀਤ ਸਿੰਘ Dallewal ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਸਾਥੀ ਰਿਹਾ ਨਹੀਂ ਹੁੰਦੇ, ਉਦੋਂ ਤੱਕ ਇਹ ਮੋਰਚਾ ਇਸ ਤਰ੍ਹਾਂ ਡਟਿਆ ਰਹੇਗਾ, ਭਾਵੇਂ ਕਿੰਨਾ ਵੀ ਲੰਬਾ ਸੰਘਰਸ਼ ਕਿਉਂ ਨਾ ਕਰਨਾ ਪਵੇ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ hamdardtv ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਸ਼ੰਭੂ।